ਕੇ ਜਲੰਧਰ ਸ਼ਹਿਰ ਦੇ ਮੰਤਰੀ Mohinder Bhagat ਦੇ ਬੇਟੇ ਅਤੁਲ ਭਗਤ ਦੇ ਖਿਲਾਫ ਦੇ ਕੇ ਆਏ। ਉਹਦੇ ਖਿਲਾਫ ਸਤਾਰਾਂ ਤਰੀਕ ਨੂੰ ਬਿਆਨ ਦਿੱਤੇ ਗਏ ਕੋਰਟ ਦੇ ਵਿੱਚ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਤੇਈ ਤਰੀਕ ਜਿਹੜੇ ਬਿਆਨ ਦਿੱਤੇ ਗਏ, ਰਮਨ ਅਰੋੜਾ ਅਰੈਸਟ ਕੀਤਾ। ਕੀ ਗੱਲ, ਕੀ ਸੈਟਿੰਗ ਹੈ? ਸਿਸਟਮ ਚੱਲ ਰਿਹਾ ਕਿਤੇ? ਇਹ ਸਰਕਾਰ ਕਲੀਅਰ ਕਰੇ ਕਿ ਉਹ ਜਿਹੜੇ ਨੋਟਿਸ ਦੇ ਉੱਤੇ ਜਿਹੜੇ ਲੋਕ ਜਲੰਧਰ ਵੈਸਟ ਤੇ ਬਿਆਨ ਦੇ ਕੇ ਆਏ ਆ, ਜਿਨ੍ਹਾਂ ਦੇ ਨਾਲ ਧੱਕਾ ਕੀਤਾ ਗਿਆ, ਜਿਨ੍ਹਾਂ ਦੇ ਬੱਚਿਆਂ ਦੀ ਮਿਹਨਤ ਦੀ ਕਮਾਈ ਖਾਧੀ ਗਈ ਹੈ, ਜਿਨ੍ਹਾਂ ਦਾ ਡਿਵੈਲਪਮੈਂਟ ਚਾਰਜ ਇੱਕ ਫੈਕਟਰੀ ਜਮ੍ਹਾਂ ਕੀਤਾ ਗਿਆ, ਜਿਹੜਾ ਕਾਰਪੋਰੇਸ਼ਨ ਜਮ੍ਹਾਂ ਹੋਣਾ ਸੀ, ਉਹਦੇ ਦੇ ਉੱਤੇ ਕੀ ਕਾਰਵਾਈ ਕੀਤੀ ਹੈ? ਇਹ ਮੁੱਖ ਮੰਤਰੀ ਪੰਜਾਬ ਜਵਾਬ ਦੇਵੇ ਕਿ ਉਹਨਾਂ ਦੇ ਜਿਹੜੇ ਕੈਬਨਿਟ ਮੰਤਰੀ Mohinder Bhagat ਦੇ ਬੇਟੇ ਨੇ ਕਿਹਦੇ ਇਸ਼ਾਰਿਆਂ ਤੇ ਕੰਮ ਕੀਤਾ ਹੈ? ਸਰਕਾਰ ਦੇ ਇਸ਼ਾਰਿਆਂ ਤੇ, ਆਪਣੇ ਪਿਓ ਦੇ ਇਸ਼ਾਰੇ ਦੇ ਉੱਤੇ ਜਾਂ ਆਮ ਆਦਮੀ ਪਾਰਟੀ ਦੇ ਦੇ ਉੱਤੇ ਕੰਮ ਕੀਤਾ, ਉਹ ਕਲੀਅਰ ਕਰਨ। ਮੇਰੇ ਕੋਲ ਨੋਟਿਸਾਂ ਦੀ ਕਾਪੀ ਮੇਰੇ ਕੋਲ ਹੈ, ਜਿਹਦੀ ਮੈਂ ਲਾਈਵ ਦੱਸ ਚੁੱਕਾ। ਉਹ ਸਾਰੇ ਨੋਟਿਸ ਲੈ ਕੇ ਮੈਂ ਇੱਕ ਸੌ ਸਤੱਤਰ ਪੁਤਲੇ ਬਣਾ ਕੇ, ਉਹਨਾਂ ਦੀਆਂ ਅਰਥੀਆਂ ਲੈ ਕੇ ਮੰਤਰੀਆਂ ਦੇ ਘਰਾਂ ਦੇ ਬਾਹਰ ਔਰ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਦੇ ਕੋਲ ਲੈ ਕੇ ਜਾਵਾਂਗਾ। ਉਹ ਜਵਾਬ ਦੇਣਗੇ। ਜੇ ਡਿਵੈਲਪਮੈਂਟ ਚਾਰਜ ਜਮ੍ਹਾਂ ਹੋ ਗਿਆ, ਕੋਈ ਜਿਹੜੀ ਜਿਹੜੀ ਅਰਥੀ ਦਾ ਕਲੀਅਰ ਕਰਨਗੇ, ਉਹਦਾ ਜਾ ਕੇ ਮੈਂ ਸੰਸਕਾਰ ਕਰਾਵਾਂਗਾ। ਨਹੀਂ ਦੇਖੋ, ਜਿਹੜੀਆਂ ਸਤੱਤਰ ਅਰਥੀਆਂ ਜਲੰਧਰ ਤੋਂ ਲੈ ਕੇ ਚੰਡੀਗੜ੍ਹ ਤੱਕ ਜਾਣੀਆਂ, ਕਿ ਲੋਕਾਂ ਦੇ ਨਾਲ ਇੱਕ ਪ੍ਰਿੰਟ ਪੇਜ ਕੱਢ ਕੇ, ਏ ਫੋਰ ਸਾਈਜ਼ ਦਾ ਕਾਗਜ਼ ਕੱਢ ਕੇ ਆਪਾਂ ਲੋਕਾਂ ਕੋਲ ਪੈਸੇ ਲੈ ਲਏ, ਲੋਕਾਂ ਕੋਲੋਂ ਸ਼ਰਾਬ ਮਾਫੀਆ ਕੋਲ ਪੈਸੇ ਲੈ ਰਹੇ ਆ। ਇਹ ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਪਰਿਵਾਰ ਦੇ ਸਦੱਸਿਆ ਕਹਿ ਰਹੇ ਆ। ਮਾਨਯੋਗ Mohinder Bhagat ਜੀ ਦੇ ਪਰਿਵਾਰ ਦੇ ਸਦੱਸਿਆ, ਉਹਨਾਂ ਦੇ ਪੀਏ ਲੋਕਾਂ ਨਾਲ ਗੱਲ ਕਰ ਰਹੇ ਆ, ਜਿਹੜੀ ਆਡੀਓ ਮੇਰੇ ਕੋਲ ਹੈ, ਜਿਹੜੀ ਮੈਂ ਦੇਣਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਮੇਰੇ ਹਲਕੇ ਸ਼ਰਾਬ ਮਾਫੀਆ ਕੋਲ ਕਿੰਨੇ ਪੈਸੇ ਲਏ ਜਾ ਰਹੇ ਆ, ਲੋਕਾਂ ਕੋਲ ਨੌਕਰੀਆਂ ਲਵਾਉਣ ਲਈ ਕੀ ਕੀ ਡਿਮਾਂਡ ਕੀਤੀ ਜਾ ਰਹੀ ਹੈ। ਜਲੰਧਰ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨ ਕੀਤੇ ਗਏ ਆ, ਟਿਕਟਾਂ ਬਦਲੀਆਂ ਕੀਤੀਆਂ ਗਈਆਂ ਆਮ ਆਦਮੀ ਪਾਰਟੀ ਦੀਆਂ। ਇਹ ਮੈਂ ਨਹੀਂ ਕਹਿ ਰਿਹਾ, ਇਹਨਾਂ ਦੀ ਆਡੀਓ ਦੇ ਵਿੱਚ ਇਹਨਾਂ ਦੇ ਚੁਣੇ ਹੋਏ ਕੌਂਸਲਰ ਕਹਿ ਰਹੇ ਆ, ਅਸੀਂ ਪੈਸੇ ਦੇ ਕੇ ਟਿਕਟ ਲਈ ਹੈ। ਆਮ ਆਦਮੀ ਪਾਰਟੀ ਦੇ ਕੋਲੋਂ ਜਲੰਧਰ ਵੈਸਟ ਦੇ ਵਿੱਚ ਜਿਹਨਾਂ ਲੋਕਾਂ ਨੂੰ ਟਿਕਟ ਮਿਲੀ ਹੈ, ਇਹਨਾਂ ਦਾ ਬੇਟਾ ਉਹਨਾਂ ਕੋਲ ਪੈਸੇ ਦੀ ਡਿਮਾਂਡ ਕਰ ਰਿਹਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਜਲੰਧਰ ਵੈਸਟ ਦੇ ਕੌਂਸਲਰ ਕਹਿ ਰਹੇ ਆ, ਇਹਨਾਂ ਦੀ ਆਡੀਓ ਮੇਰੇ ਕੋਲ ਹੈ।
ਸਰ, ਆਡੀਓ ਆਡੀਓ ਸੁਣਾਓ।
ਇਹ ਜਵਾਬ ਇਹ ਜਿਹੜਾ ਜਵਾਬ ਹੈ, ਮੈਂ ਪੁੱਛਣਾ ਚਾਹੁੰਦਾ ਕਿ ਪੰਜਾਬ ਦਾ ਕੈਬਨਿਟ ਮੰਤਰੀ ਆਪਣੇ ਮੋਬਾਈਲ ਨੰਬਰ ਤੋਂ ਅਠਾਨਵੇਂ ਇੱਕ ਸੌ ਬਤਾਲੀ ਚੁਰਾਨਵੇਂ ਸੱਤ ਸੌ ਨੱਬੇ ਨੰਬਰ ਤੋਂ ਲੋਕਾਂ ਕੋਲ ਪੈਸੇ ਮੰਗੇ, ਮੁੱਖ ਮੰਤਰੀ ਜਵਾਬ ਦਈਏ ਕਿ ਸਰਕਾਰ ਜਵਾਬ ਦਈਏ? ਮੈਂ ਉਹਦਾ ਵੀ ਐਵੀਡੈਂਸ ਦੇਣ ਨੂੰ ਤਿਆਰ ਹੈ। ਅਠਾਨਵੇਂ ਇੱਕ ਸੌ ਬਤਾਲੀ ਚੁਰਾਨਵੇਂ ਸੱਤ ਸੌ ਨੱਬੇ ਇਹ ਨੰਬਰ ਜਿਹੜਾ ਸਰਕਾਰ ਦੀ ਡਾਇਰੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਪੰਜਾਬ ਦੇ ਕੈਬਨਿਟ ਮੰਤਰੀ Mohinder Bhagat ਦਾ ਨੰਬਰ ਹੈ, ਇਹ ਮੇਰਾ ਨੰਬਰ ਨਹੀਂ ਹੈ। ਲੋਕਾਂ ਕੋਲ ਕਿਹਾ ਜਾ ਰਿਹਾ ਕਿ ਪੈਸੇ ਅੱਜ ਹੀ ਦੇਣੇ ਪੈਣੇ ਆ, ਕਿਉਂਕਿ ਕੱਲ ਇਲੈਕਸ਼ਨਾਂ ਵਿੱਚ ਜ਼ਰੂਰਤ ਆ ਸਾਨੂੰ ਪੈਸਿਆਂ ਦੀ। ਮੈਂ ਚੈਕਿੰਗ ਦੇਣ ਨੂੰ ਤਿਆਰ ਹੈ, ਪਰ ਦਵਾਂ ਕਿਹਨੂੰ? ਮੀਡੀਆ ਮੀਡੀਆ ਦੇ ਮਾਧਿਅਮ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਹੈ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਮੈਂ ਰਿਸਪੈਕਟ ਕਰਦਾ ਕਿ ਪ੍ਰਤਾਪ ਬਾਜਵੇ ਨੇ ਨੋਟਿਸ ਦੇ ਕੇ ਬੁਲਾਇਆ ਸੀ, ਮੈਨੂੰ ਵੀ ਨੋਟਿਸ ਦੇ ਕੇ ਬੁਲਾਓ।
ਮੈਂ ਰੋਜ਼ ਕਹਿ ਰਿਹਾ ਕਿ ਮੈਂ ਆ ਕੇ ਦੇਣ ਨੂੰ ਤਿਆਰ ਹੈ ਐਵੀਡੈਂਸ, ਮੈਨੂੰ ਨੋਟਿਸ ਦੇ ਕੇ ਬੁਲਾਇਆ ਜਾਵੇ, ਮੈਨੂੰ ਮੀਡੀਆ ਦੇ ਮਾਧਿਅਮ ਨਾਲ ਬੁਲਾਇਆ ਜਾਵੇ। ਅਗਰ ਮੈਂ Mohinder Bhagat ਦੇ ਖਿਲਾਫ ਐਵੀਡੈਂਸ ਨਹੀਂ ਦੇ ਸਕਿਆ, ਉਹਨਾਂ ਦੇ ਬੇਟੇ ਦੇ ਖਿਲਾਫ, ਮੈਨੂੰ ਅਰੈਸਟ ਕੀਤਾ ਜਾਵੇ, ਮੇਰੇ ਖਿਲਾਫ ਕਾਨੂੰਨ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਆਪਣੇ ਮੰਤਰੀ ਨੂੰ ਸੇਮ ਡੇ ਹੀ ਉਹਨਾਂ ਦੇ ਪੁੱਤਰ ਨੂੰ ਜੇਲ੍ਹਾਂ 'ਚ ਸਲਾਖਾਂ ਪਿੱਛੇ ਦਿੱਤਾ ਜਾਵੇ।
Mohinder Bhagat ਜੀ ਨੇ ਉਸ ਗੱਲ ਗੱਲ ਪੂਰੀ ਕਰ ਲੈਣ ਦਿਓ।
ਗੱਲ ਪੂਰੀ ਕਰ ਲੈਣ ਦਿਓ।
ਕਿਉਂਕਿ ਇਹ ਖੇਲ ਨਹੀਂ ਹੈ ਕਿ ਅਸੀਂ ਇੱਕ ਐਮਐਲਏ ਟੰਗ ਦਿੱਤਾ, ਜਲੰਧਰ ਸ਼ਹਿਰ ਦੇ ਲੋਕ ਆਪਣੇ ਆਪ ਨੂੰ ਸੰਤੁਸ਼ਟ ਮਹਿਸੂਸ ਕਰਨਗੇ। ਜਲੰਧਰ ਸ਼ਹਿਰ ਦੇ ਲੋਕ ਡਰੇ ਹੋਏ ਆ, ਚਿੰਤਾ ਦੇ ਵਿੱਚ ਹੈ। ਅਮ, ਇਹਨਾਂ ਨੇ ਐਮਐਲਏ ਰਮਨ ਅਰੋੜੇ ਨੂੰ ਜੇਲ੍ਹ 'ਚ ਭੇਜ ਦਿੱਤਾ, ਜਿਨ੍ਹਾਂ ਲੋਕਾਂ ਦੇ ਨਾਲ ਧੱਕਾ ਹੋਇਆ, ਪੱਚੀ ਪੱਚੀ, ਤੀਹ ਤੀਹ, ਪੰਜਾਹ ਪੰਜਾਹ ਲੱਖ ਦੀ ਰਿਕਵਰੀ ਕੀਤੀ ਹੈ, ਉਹਨਾਂ ਨੂੰ ਪੈਸੇ ਕਿੱਦਾਂ ਮਿਲਣਗੇ? ਮੈਂ ਕਿਹਾ ਮੁੱਖ ਮੰਤਰੀ ਨੂੰ, ਇਹਨਾਂ ਦੀ ਪ੍ਰਾਪਰਟੀ ਸੇਲ ਕੀਤੀ ਜਾਵੇ, ਇਹਨਾਂ ਦੀ ਜਿਹੜੀ ਤਨਖਾਹ ਬੌਂਡ ਕੀਤੀ ਜਾਵੇ, ਇਹਨਾਂ ਦੀ ਪੈਨਸ਼ਨ ਬੌਂਡ ਕੀਤੀ ਜਾਵੇ। ਕੱਲ੍ਹ ਨੂੰ ਅਗਰ ਆਉਂਦੇ ਆ, ਉਹਨਾਂ ਲੋਕਾਂ ਨੂੰ ਪੈਸੇ ਮਿਲਣੇ ਚਾਹੀਦੇ ਜਿਨ੍ਹਾਂ ਲੋਕਾਂ ਕੋਲ ਪੈਸੇ ਨੇ। ਸੇਮ ਹੀ ਮੈਂ ਗੱਲ ਕਹਿਣਾ ਚਾਹੁੰਦਾ, ਇਹ ਪਤਾ ਨਹੀਂ ਕਿਸ ਚੀਜ਼ ਦਾ ਪੈਸੇ ਦਾ ਲਾਲਚ ਹੈ। ਜਿਹੜੇ ਜਲੰਧਰ ਵੈਸਟ ਦੇ ਮੰਤਰੀ ਹੈ Mohinder Bhagat ਜੀ, ਰੱਬ ਦੀ ਕਿਰਪਾ ਹੋਵੇ ਉਹਨਾਂ ਦੇ ਪਰਿਵਾਰ ਦੇ ਉੱਤੇ, ਕਾਰੋਬਾਰ ਦੇ ਉੱਤੇ ਇੰਨਾ ਵੱਡਾ ਰੱਬ ਦਾ ਆਸ਼ੀਰਵਾਦ ਹੋਵੇ, ਫਿਰ ਵੀ ਪੈਸੇ ਦਾ ਲਾਲਚ ਪੁੱਤਰ ਨੂੰ ਕਿਸ ਚੀਜ਼ ਦੇ ਪੈਸੇ ਚਾਹੀਦੇ ਆ? ਪਰਮਾਤਮਾ ਨੂੰ ਵੀ ਜਵਾਬ ਦੇਣਾ। ਮੈਂ ਚਾਹੁੰਦਾ ਕਿ ਇਹਨਾਂ ਦੀ ਜਿਹੜੀਆਂ ਫੈਕਟਰੀਆਂ ਦੇ ਨੰਬਰ ਜੀਐਸਟੀ ਬਲੌਕ ਕਰਕੇ, ਇਹਨਾਂ ਦੇ ਜਿਹੜੇ ਅਕਾਊਂਟ ਬਲੌਕ ਕਰਕੇ, ਜਿਨ੍ਹਾਂ ਲੋਕਾਂ ਨਾਲ ਜਲੰਧਰ ਵੈਸਟ ਧੱਕਾ ਹੋਇਆ, ਜਿਨ੍ਹਾਂ ਨੂੰ ਪੈਸੇ ਲਏ ਗਏ ਆ, ਉਹਨਾਂ ਦੇ ਕੋਲੋਂ ਉਹਨਾਂ ਦੇ ਪੈਸੇ ਵਾਪਸ ਕੀਤੇ ਜਾਣ ਔਰ ਇਸ ਪਿਓ ਪੁੱਤਰ ਕਰਪਟ ਪੰਜਾਬ ਦਾ ਕੈਬਨਿਟ ਮੰਤਰੀ, ਉਹਨਾਂ ਨੂੰ ਸਲਾਖਾਂ ਪਿੱਛੇ ਸੱਟਿਆ ਜਾਏ। ਕਿਉਂਕਿ ਜਿਹੜੀ ਵਿਜੀਲੈਂਸ ਨੇ ਇਨਕੁਆਇਰੀ ਕੀਤੀ ਹੈ ਸੋਲਾਂ ਦਿਨ, ਸੋਲਾਂ ਦਿਨਾਂ ਦੇ ਵਿੱਚ ਕੱਲੀ ਇਨਕੁਆਇਰੀ ਰਮਨ ਅਰੋੜੇ ਦੇ ਖਿਲਾਫ ਨਹੀਂ ਕੀਤੀ ਗਈ। ਜਲੰਧਰ ਵੈਸਟ ਦੇ ਵਿੱਚ ਜਿਹੜੇ ਲੋਕ ਜਾ ਕੇ ਪੰਜ ਪੰਜ ਘੰਟੇ ਬੈਠ ਕੇ ਬਿਆਨ ਦਿੰਦੇ ਸੀ, ਅੱਠ ਅੱਠ ਘੰਟੇ ਬੈਠ ਕੇ ਜਿਹੜੇ ਲੋਕ ਬਿਆਨ ਦਿੰਦੇ ਸੀ, ਉਹਨਾਂ ਨੂੰ ਕੀ ਜਵਾਬ ਮਿਲਿਆ? ਉਹ ਕੱਲ ਨੂੰ ਸਰਕਾਰ ਕੋਲ ਠੱਗੇ ਠੱਗੇ ਮਹਿਸੂਸ ਕਰਨਗੇ। ਇੱਕ ਆਪਣਾ ਚਿਹਰਾ ਨੰਗਾ ਕੀਤਾ, ਇੱਕ ਉਹਨਾਂ ਨੇ ਜਾ ਕੇ ਸੱਚ ਦੱਸਿਆ ਕਿ ਸਾਡੇ ਕੋਲ ਕਿਸ ਤਰੀਕੇ ਨਾਲ ਕਲੋਨੀਆਂ 'ਚ ਪੈਸੇ ਲਏ ਗਏ ਆ, ਕਿਸ ਤਰੀਕੇ ਨਾਲ ਦੁਕਾਨ ਬੰਦ ਕਰਾਉਣ ਦੇ, ਸੀਲਾਂ ਕਰਾਉਣ ਦੇ ਪੈਸੇ ਲਏ ਗਏ ਆ। ਇਹ ਜਵਾਬ ਵਿਜੀਲੈਂਸ ਦਵੇ, ਸਰਕਾਰ ਦਵੇ, ਮੁੱਖ ਮੰਤਰੀ ਸਾਹਿਬ ਦੇਣ। ਜਲੰਧਰ ਦੇ ਲੋਕ ਜਵਾਬ ਪੁੱਛਣਾ ਚਾਹੁੰਦੇ ਆ, ਕਿਉਂਕਿ ਵਾਅਦੇ ਦੇ ਝੂਠ ਨਾਲ ਤੇ ਮੈਂ ਦੱਸਤਾ ਕਿ ਤਿੰਨ ਸੌ ਪੈਂਹਠ ਦਿਨਾਂ 'ਚ ਕੁਝ ਨਹੀਂ ਮਿਲਿਆ। ਮਿਲਿਆ ਕੀ? ਕਰਪਸ਼ਨ। ਅੱਜ ਜੋ ਮੇਰੇ ਹਲਕੇ 'ਚ ਹੋ ਰਹੀ ਹੈ, ਅੱਜ ਸਾਰੇ ਕੌਂਸਲ ਸਾਥੀ ਆਏ ਜਲੰਧਰ ਵੈਸਟ ਦੇ ਵਿੱਚ, ਮੈਂ ਤੁਹਾਡੇ ਅੱਗੇ ਮੁੱਖ ਮੰਤਰੀ ਸਾਹਿਬ ਅੱਗੇ ਮੰਗ ਕਰਨਾ ਚਾਹੁੰਦਾ ਕਿ ਜਲਦ ਤੋਂ ਜਲਦ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਿਹੜੇ ਵੀ ਐਵੀਡੈਂਸ ਮੇਰੇ ਕੋਲ ਹੈ, ਮੈਨੂੰ ਮੀਡੀਆ ਨੂੰ ਦੇਣ ਨੂੰ ਕੋਈ ਇਤਰਾਜ਼ ਨਹੀਂ, ਮੈਂ ਆਪਣੇ ਦੋਸਤਾਂ ਨੂੰ ਕਹਿਣਾ ਚਾਹੁੰਦਾ, ਕਿਉਂਕਿ ਕਾਨੂੰਨ ਦੇ ਮਾਧਿਅਮ ਦੇ ਨਾਲ ਮੈਂ ਪਹਿਲੇ ਵੀ ਦਿੱਤੇ ਆ। ਜਿਹੜੇ ਵਿਜੀਲੈਂਸ ਵਾਲੇ ਨੇ ਕਾਰਵਾਈ ਕੀਤੀ ਰਮਨ ਅਰੋੜਾ ਦੇ ਖਿਲਾਫ, ਜਿਸ ਦਿਨ ਤੁਸੀਂ ਕਹੋਗੇ ਹਰ ਇੱਕ ਅਫਸਰ ਨੂੰ ਐਵੀਡੈਂਸ ਮੈਂ ਭੇਜਿਆ ਆਪਣੇ ਫੋਨ ਦੇ ਉੱਤੋਂ, ਜਿਹੜਾ ਨੇ ਅੱਜ ਰਮਨ ਅਰੋੜਾ ਅੰਦਰ ਕੀਤਾ। ਕਿਸੇ ਦੇ ਕੋਲ ਕੋਈ ਕਾਰਵਾਈ ਨਹੀਂ ਸੀ, ਕੋਈ ਡਰਦਾ ਬਿਆਨ ਦੇਣ ਨੂੰ ਤਿਆਰ ਨਹੀਂ ਸੀ ਰਮਨ ਅਰੋੜੇ ਦੇ ਖਿਲਾਫ। ਲੋਕ ਡਰਦੇ ਸੀ ਕਿ ਮੌਜੂਦਾ ਐਮਐਲਏ ਸਰਕਾਰ ਆ, ਸਾਨੂੰ ਅੰਦਰ ਕਰ ਦੇਗਾ, ਕਿਉਂਕਿ ਸਰਕਾਰ ਦਾ ਹੱਥ ਸੀ ਉਹਦੇ ਉੱਤੇ। ਉਹੀ ਸੇਮ ਗੇਮ ਜਲੰਧਰ ਵੈਸਟ ਵੀ ਹੋਈ, ਜਦੋਂ ਲੋਕਾਂ ਨੂੰ ਪੁਲਿਸ ਦਾ ਫੋਨ ਆਉਂਦਾ ਸੀ, ਡੀਐਸਪੀ ਦਾ, ਐਸਪੀ ਦਾ ਫੋਨ ਆਉਂਦਾ ਸੀ ਕਿ ਬਿਆਨ ਦੇਣ ਲਈ ਤੁਸੀਂ ਆਓ, ਤੁਹਾਡੇ ਨੋਟਿਸ ਲੱਗਾ ਸੀ, ਤੁਹਾਡੇ ਤੁਹਾਡੇ ਸੀਲ ਲੱਗੀ ਸੀ। ਨਾਲ ਹੀ ਪੰਦਰਾਂ ਮਿੰਟਾਂ ਬਾਅਦ ਪੁੱਤਰ ਦਾ ਫੋਨ ਚਲਾ ਜਾਂਦਾ ਸੀ।
ਤੇ ਉਹ ਕਹਿੰਦਾ ਸੀ, ਅੰਕਲ ਤੁਸੀਂ ਜਾ ਕੇ ਕਹਿ ਦਿਓ ਕਿ ਮੰਤਰੀ ਸਾਹਿਬ ਉਹ ਕੰਮ ਕਰਾਉਣ ਗਏ ਸੀ, ਸਾਡੀ ਤੇ ਮੰਤਰੀ ਸਾਹਿਬ ਨੇ ਹੈਲਪ ਕੀਤੀ ਹੈ। ਲੋਕਾਂ ਕੋਲ ਰਿਕਾਰਡਿੰਗ ਹੈ, ਤੇ ਮੈਂ ਨਹੀਂ ਕਹਿ ਰਿਹਾ ਕਿ ਜਿਹੜੇ ਲੋਕਾਂ ਦੇ ਬਿਆਨ ਵਿਜੀਲੈਂਸ ਨੇ ਲਏ ਆ, ਉਹਨਾਂ ਨੂੰ ਵੀ ਪੁੱਤਰ ਦਾ ਫੋਨ ਹੋ ਕੇ ਡਰਾਇਆ ਗਿਆ। ਬਾਕੀ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇੱਕ ਹੋਰ ਗੱਲ ਕਹਿਣਾ ਚਾਹ ਰਿਹਾ ਮੀਡੀਆ ਦੇ ਮਾਧਿਅਮ ਦੇ ਨਾਲ। ਤੇਈ ਤਰੀਕ ਨੂੰ ਰਮਨ ਅਰੋੜੇ ਨੂੰ ਅਰੈਸਟ ਕੀਤਾ ਗਿਆ ਸੀ। ਤੇਈ ਤਰੀਕ ਤੋਂ ਮੇਰੀ ਕਾਲ ਡਿਟੇਲ ਕਢਾਈ ਜਾਵੇ, ਮੇਰੀ ਕਾਲ ਡਿਟੇਲ ਤੇ ਪਤਾ ਕੀਤਾ ਜਾਵੇ ਮੈਨੂੰ ਕਿਹੜੇ ਕਿਹੜੇ ਫੋਨ ਆ ਰਹੇ ਆ ਕਿ Mohinder Bhagat ਅਤੇ ਉਹਦੇ ਪੁੱਤ ਦੇ ਖਿਲਾਫ ਕੋਈ ਬਿਆਨ ਨਾ ਦੇਈ, ਅਸੀਂ ਆਪਣੇ ਆਪ ਨੂੰ ਜਿੱਥੇ ਕਹੋਗੇ ਤੇਰੇ ਕੋਲ ਗਲਤੀ ਮੰਨਣ ਨੂੰ ਤਿਆਰ ਹੈ। ਮੈਂ ਕਿਹਾ ਮੇਰੇ ਕੋਲ ਗਲਤੀ ਨਹੀਂ ਮੰਨਣੀ, ਗਲਤੀ ਜਲੰਧਰ ਵੈਸਟ ਦੇ ਲੋਕਾਂ ਕੋਲ ਮੰਨੋ। ਇਹ ਤੁਸੀਂ ਦੇਖੋ ਕਿਹੜੇ ਪਰਿਵਾਰ ਦੇ ਲੋਕ ਮੈਨੂੰ ਫੋਨ ਕਰ ਰਹੇ ਆ, ਸਾਡੀ ਜਾਨ ਛੱਡ ਦੇ, ਗਲਤੀ ਹੋ ਗਈ ਤੇਰੇ ਪੈਰ ਫੜ ਲੈਣੇ। ਜਿਨ੍ਹਾਂ ਲੋਕਾਂ ਨੂੰ ਮੈਂ ਜੇਲ੍ਹ ਭੇਜਣ ਦੇ ਲਈ ਤਿਆਰੀ ਕਰ ਰਿਹਾ, ਉਹ ਮੈਨੂੰ ਫੋਨ ਕਰਕੇ ਕਹਿ ਰਹੇ ਆ ਅਸੀਂ ਤੇਰੇ ਭਰਾ ਆ। ਮੈਂ ਭਰਾ, ਬੱਚਾ, ਸੇਵਾਦਾਰ ਆਪਣੇ ਹਲਕੇ ਦਾ ਹੈ, ਨਾ ਵਿਕਿਆ ਸੀ, ਨਾ ਝੁਕਿਆ ਸੀ, ਨਾ ਵਿਕਾਂਗਾ, ਨਾ ਝੁਕਾਂਗਾ, ਸੱਚ ਦੀ ਲੜਾਈ ਲੜਦਾ ਰਵਾਂਗਾ। ਮੈਂ ਮੀਡੀਆ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਦੋ ਦਿਨਾਂ ਦੇ ਵਿੱਚ ਜਲੰਧਰ ਸ਼ਹਿਰ ਦੇ ਮੇਅਰ, ਜਲੰਧਰ ਦੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਕਲੀਅਰ ਕਰਨ ਕਿ ਜਿਹੜੇ ਨੋਟਿਸ ਜਲੰਧਰ ਵੈਸਟ ਲੱਗੇ ਆ ਉਹ ਸਹੀ ਹੈ ਕਿ ਗਲਤ ਹੈ। ਜੇ ਉਹ ਕਹਿਣਗੇ ਸਹੀ ਹੈ, ਗਲਤ ਹੈ, ਮੈਂ ਅਗਲੀ press conference ਦੁਬਾਰਾ ਕਰਾਂਗਾ, ਦੋ ਦਿਨਾਂ ਬਾਅਦ ਕਰ ਲੂੰਗਾ। ਕਹਿਣਗੇ ਕੱਲ ਕਰਨੀ, ਮੈਂ ਕੱਲ ਕਰ ਲਾਂਗਾ। ਮੈਂ ਤੁਹਾਨੂੰ ਉਹਦਾ ਜਵਾਬ ਦਵਾਂਗਾ ਕਿ ਇਹ ਨਕਲੀ ਨੋਟਿਸ ਹੈ ਜਾਂ ਇਹ ਅਸਲੀ ਨੋਟਿਸ ਹੈ, ਇੱਥੋਂ ਇੰਨੀ ਰਿਕਵਰੀ ਕੀਤੀ ਗਈ ਹੈ, ਇੱਥੋਂ ਇੰਨੀ ਰਿਕਵਰੀ ਕੀਤੀ ਗਈ ਹੈ। ਜਿਹੜੀਆਂ ਇਕਾਹਠ ਜਗ੍ਹਾ ਤੇ ਸੀਲਾਂ ਕੀਤੀਆਂ, ਇੱਕ ਸੀਲ ਕਰਨ ਤੋਂ ਬਾਅਦ ਉਹਨੂੰ ਖੋਲ੍ਹਣ ਦਾ ਜਿਹੜਾ ਪ੍ਰੋਸੈਸ ਹੈ ਘੱਟੋ ਘੱਟ ਤਿੰਨ ਮਹੀਨੇ ਲੱਗ ਜਾਂਦੇ ਆ। ਸੀਲ ਕੀ ਲਾਉਂਦਾ ਸੀ ਇੱਥੇ ਸ਼ਾਮ ਨੂੰ ਛੇ ਵਜੇ ਮਾਨਯੋਗ ਅਤੁਲ ਭਗਤ ਜੀ ਸਰਵੇ ਕਮਿਸ਼ਨਰ ਨੂੰ ਫੋਨ ਕਰਦੇ ਸੀ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੇ ਸਵੇਰੇ ਲੋਕਾਂ ਕੋਲੋਂ ਸਵੇਰੇ ਜਾ ਕੇ ਕੰਮ ਤੇ ਟਾਈਮ ਨਹੀਂ ਸੀ, ਉਹ ਰਾਤ ਨੂੰ ਬਾਰਾਂ ਵਜੇ ਆ ਕੇ ਸੀਲ ਕਰਦੇ ਸੀ, ਇੱਕ ਵਜੇ। ਇਹ ਮੈਂ ਨਹੀਂ ਕਹਿ ਰਿਹਾ, ਉਹਦੀ ਚੈਟਿੰਗ ਕਹਿ ਰਹੀ ਹੈ, ਸੁਖਦੇਵ ਮਿਸ਼ਰ ਦੀ ਚੈਟਿੰਗ ਜਿਹੜੀ ਵਿਜੀਲੈਂਸ ਕੋਲ ਫੋਨ ਪਿਆ ਉਹਨਾਂ ਦਾ। ਇਸ ਕਰਕੇ ਕਿ ਜਨਤਾ ਦੇ ਵਿੱਚ ਮੀਡੀਆ ਵਿੱਚ ਸਭ ਕੁਝ ਲੈ ਕੇ ਆਂਦਾ ਜਾਵੇ। ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਜਨਤਾ ਨੂੰ ਪਤਾ ਲੱਗੇ ਕਿ ਉਹਨਾਂ ਦੇ ਮੰਤਰੀ, ਮੰਤਰੀ ਪੁੱਤ ਕਿੰਨੀ ਕਰਪਸ਼ਨ ਕਰ ਰਿਹਾ ਸੀ ਜਿਹੜੇ ਜਲੰਧਰ ਵੈਸਟ ਲੋਕ ਲੁੱਟੇ ਗਏ। ਅੱਜ ਲੋਕ ਨਜਾਇਜ਼ ਕਲੋਨੀਆਂ ਦੇ ਵਿੱਚ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ। ਇਸ ਕਰਕੇ ਮੈਂ ਮੀਡੀਆ ਦੇ ਮਾਧਿਅਮ ਨਾਲ ਅੱਜ ਆਇਆ, ਕੋਈ ਡਾਕੂਮੈਂਟ ਲੈ ਕੇ ਨਹੀਂ ਆਇਆ, ਸਾਰਾ ਕੁਝ ਮੇਰੇ ਕੋਲ ਹੈ। ਮੈਨੂੰ ਕੋਈ ਡਰਨ ਦੀ ਗੱਲ ਨਹੀਂ, ਮੈਨੂੰ ਕੋਈ ਘਬਰਾਉਣ ਦੀ ਗੱਲ ਨਹੀਂ, ਪਰ ਮੈਂ ਤੁਹਾਡੇ ਕੋਲ ਇਨਸਾਫ ਮੰਗਣਾ ਚਾਹ ਰਿਹਾ ਕਿ ਜਿਹੜੀ ਮੇਰੀ ਆਵਾਜ਼ ਹੈ, ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਦੁਬਾਰਾ ਮੈਂ ਰਿਪੀਟ ਕਰ ਰਿਹਾ ਕਿ ਜੇ ਪ੍ਰਤਾਪ ਬਾਜਵਾ ਨੂੰ ਤੁਸੀਂ ਬੁਲਾ ਸਕਦੇ ਹੋ, ਤੁਸੀਂ ਮੈਨੂੰ ਤੁਹਾਡੇ ਤੋਂ ਬਹੁਤ ਉਮੀਦ ਹੈ, ਮੈਨੂੰ ਵੀ ਇੱਕ ਵਾਰੀ ਬੁਲਾ ਕੇ ਦੇਖੋ, ਮੈਨੂੰ ਵਿਸ਼ਵਾਸ ਦਿਓ ਕਿ ਮੰਤਰੀ ਨੂੰ ਕਿਸ ਦਿਨ ਅੰਦਰ ਕਰਨਾ ਹੈ, ਉਹਦੇ ਪੋਤੇ ਖਿਲਾਫ ਕੀ ਕਾਰਵਾਈ ਕਰਨੀ ਹੈ। ਜੇ ਮੈਂ ਐਵੀਡੈਂਸ ਨਹੀਂ ਦੇ ਪਾਇਆ ਤੇ ਮੈਂ ਆਪਣੀ ਅਰੈਸਟ ਪਵਾ ਕੇ ਉਸ ਟਾਈਮ ਜੇਲ੍ਹ ਜਾਣ ਨੂੰ ਤਿਆਰ ਹਾਂ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ। ਜਿਹਦਾ ਕੋਈ ਸਵਾਲ ਹੋਵੇ ਮੈਂ ਉਹਦਾ ਜਵਾਬ ਦੇ ਤਿਆਰ ਹਾਂ।
ਮੰਤਰੀ ਸਾਹਿਬ ਦਾ ਜਿਹੜਾ ਤੁਸੀਂ ਨੰਬਰ ਬੋਲਿਆ, ਉਸ ਨੰਬਰ ਤੋਂ।
ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਤੁਹਾਡੇ ਕੋਲ ਸਬੂਤ ਹੈਗੇ ਹੈ, ਤੁਹਾਡੀ ਕਹਿ ਰਹੇ ਸਬੂਤ ਹੈਗੇ ਹੈ, ਤੁਸੀਂ ਸਬੂਤ ਸਰਕਾਰ ਨੂੰ ਦੇਣੇ ਆ, ਸਰਕਾਰ ਲੈ ਨਹੀਂ ਰਹੀ ਜਾਂ ਮੰਗ ਨਹੀਂ ਰਹੀ, ਤੁਸੀਂ ਮੀਡੀਆ ਨੂੰ ਦੇ ਨਹੀਂ ਰਹੇ, ਤਾਂ ਫਾਇਦਾ ਕੀ ਉਹਨਾਂ ਸਬੂਤਾਂ ਦਾ? ਸਰਕਾਰ ਚੱਲੀ ਜਾ ਰਹੀ, ਸਬੂਤ ਦਿਓ, ਮੀਡੀਆ ਨੂੰ ਦਿਓ।
ਰਮਨ ਅਰੋੜਾ ਦੇ ਖਿਲਾਫ ਕਿਹਨਾਂ ਨੇ ਕਾਰਵਾਈ ਕਰਾਈ ਹੈ? ਹੈ ਕੋਈ ਐਵੀਡੈਂਸ ਕਿਸੇ ਕੋਲ?
ਰਮਨ ਅਰੋੜਾ ਦੇ ਖਿਲਾਫ ਕਿਹਨੇ ਕਾਰਵਾਈ ਕਰਾਈ ਹੈ?
ਸਰ, ਇਹ ਤਾਂ ਚਲੋ ਅ, ਕਾਨੂੰਨ ਦਾ ਸਰ।
ਮੈਂ ਤੁਹਾਡੇ ਤੁਹਾਡਾ ਸਾਥ ਫਿਰ ਲਵਾਂਗਾ। ਮੇਰਾ ਫਿਰ ਵਾਅਦਾ ਤੁਹਾਡੇ ਨਾਲ, ਫਿਰ ਸੇਮ ਉਸੇ ਗੇਮ ਚੱਲੇਗੀ ਮੇਰੀ, ਫਿਰ ਉਹੀ ਲੜਾਈ ਲੜਾਂਗਾ।
ਪਰ ਜੇ ਰਿਕਾਰਡਿੰਗਾਂ ਤੁਸੀਂ ਕਹਿ ਤੁਹਾਡੇ ਕੋਲ ਹੈਗੀਆਂ ਨੇ, ਤੁਹਾਡੇ ਕੋਲ ਸਬੂਤ ਹੈ, ਦਿੰਦੇ ਕਿਉਂ ਨਹੀਂ ਮੀਡੀਆ ਤੇ? ਦਿਓ, ਹੁਣੀ ਦਿਓ।
ਮੈਨੂੰ ਕੋਈ ਵੀ ਅੱਗੇ ਹੱਥ ਖੜਾ ਕਰੇਗਾ, ਉਹ ਪਰਚਾ ਕੌਣ ਕਰਵਾਏਗਾ ਉਹਨਾਂ ਨੂੰ? ਅਰੈਸਟ ਕੌਣ ਕਰਾਏਗਾ? ਸਵੇਰੇ ਹੁਣੇ ਲਓ, ਮੈਂ ਫੋਨ ਤੇ ਲੈ ਕੇ ਆਇਆ।
ਅਰੈਸਟ ਕੌਣ ਕਰੇਗਾ ਇਹ?
ਕੌਣ ਕਰਾਏਗਾ? ਕਰਦੇ ਹੀ ਨਹੀਂ। ਮੈਂ ਵੀ ਤੁਹਾਡਾ ਸਾਥ ਹੀ ਮੰਗ ਰਿਹਾ ਨਾ ਕਿ ਮੈਂ ਟਾਈਮ ਦੇ ਰਿਹਾ ਤੁਹਾਨੂੰ ਘੰਟੇ ਦਾ।
ਇਦਾਂ ਹੀ ਤੁਹਾਡੇ ਦੂਜੇ ਸਾਥੀ ਮਨਜੀਤ ਸਿੰਘ ਟੀਟੂ ਵੀ ਆਏ ਸੀ।
ਇੱਕ ਮਿੰਟ। ਪਹਿਲਾਂ ਪਹਿਲਾਂ ਜਦੋਂ ਸਬੂਤ ਆਇਆ ਜਾਂ ਕੁਝ ਤੁਹਾਡੇ ਕੋਲ ਆਇਆ, ਪਬਲਿਸ਼ ਹੋਇਆ, ਕਿਸੇ ਮੀਡੀਆ ਹਾਊਸ ਨੇ, ਕਿਸੇ ਅਖਬਾਰ ਨੇ ਘੱਟ ਨਹੀਂ ਕੀਤੀ।
ਬਿਲਕੁਲ, thank you, ਮੈਂ ਧੰਨਵਾਦ ਕਰ ਰਿਹਾ ਬਾਰ।
ਨਹੀਂ, ਜੇ ਤੁਸੀਂ ਦਿਓਗੇ, ਉਹ ਛਪੇਗਾ, ਲੱਗੇਗਾ, ਕਿਸੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ 'ਚ ਆਏਗਾ, then ਕਾਰਵਾਈ ਹੋਰ ਵੀ ਹੋਏਗੀ।
ਮੈਂ ਬਿਲਕੁਲ ਤੁਹਾਨੂੰ ਦਵਾਂਗਾ, ਕਹਿੰਦੇ ਨੇ ਚੌਵੀ ਘੰਟੇ, ਮੈਂ ਦੋ ਦਿਨ ਟਾਈਮ ਮੰਗਿਆ।
ਹੋ ਸਕਦਾ ਸਰਕਾਰ ਤੁਹਾਨੂੰ ਕ੍ਰੈਡਿਟ ਨਾ ਦੇਣਾ ਚਾਹੁੰਦੀ ਹੋਵੇ, ਸੂ ਮੋਟੋ ਜਿਹੜੀ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਜਾਵੇ ਉਹਦੇ
ਇਹ ਤੁਹਾਨੂੰ ਹੀ ਦਵਾਂਗਾ ਦੁਬਾਰਾ ਫਿਰ। ਫਿਰ ਮੈਂ ਕਹਿ ਰਿਹਾ ਕਿ ਅੱਗੇ ਤੁਹਾਡਾ ਮੈਂ ਸਾਥ ਲਿਆ, ਤੁਸੀਂ ਮੇਰਾ ਬਹੁਤ ਸਾਥ ਦਿੱਤਾ।
ਨਹੀਂ, ਪਿਛਲੇ ਦਿਨ ਤੁਹਾਡੇ ਸਾਥੀ ਟੀਟੂ ਜੀ ਵੀ ਆਏ ਸੀ, ਉਹ ਵੀ ਕਹਿ ਗਏ ਮੇਰੇ ਕੋਲ ਰਿਕਾਰਡਿੰਗ ਹੈ, ਲੇਕਿਨ ਦਿਖਾਉਂਦੇ ਤੇ ਕਿਤੇ ਨਹੀਂ ਮੀਡੀਆ।
ਮੈਂ ਕੌਂਸਲਰ ਸਾਹਿਬ ਦੀ ਰਿਕਾਰਡਿੰਗ ਚਲਾਈ ਸੀ ਇੱਕ, ਉਹ ਕਹਿੰਦਾ ਮੇਰਾ ਪਹਿਲਾ ਹੀ ਕੰਮ ਹੈ, ਡੇਢ ਲੱਖ ਰੁਪਏ ਮੰਗ ਰਿਹਾ, ਕਿਸੇ ਨੇ ਕੁਛ ਨਹੀਂ ਕੀਤਾ। ਮੈਂ ਲਾਈਵ ਚਲਾਤੀ ਉਹਦੀ।
ਸ਼ੀਤਲ ਜੀ, ਤੁਸੀਂ ਰਿਕਾਰਡਿੰਗ ਦੀ ਹੁਣੇ ਗੱਲ ਕੀਤੀ।
ਤੁਹਾਡੇ ਲਾਈਵ ਸਾਰੇ ਚੱਲਦੀ ਵੀ ਹੈ। ਮੈਂ ਮੇਰੇ ਦਾਨਿਸ਼ ਮੰਦਰ ਇੱਕ ਕੌਂਸਲਰ ਹੈ ਕਰਪਟ, ਉਹ ਕਹਿੰਦਾ ਮੇਰਾ ਪਹਿਲਾ ਕੇਸ ਹੈ, ਡੇਢ ਲੱਖ ਰੁਪਏ।
ਜਿਹੜੇ ਮੰਤਰੀ ਦੇ ਨੰਬਰ ਤੋਂ ਪੈਸੇ ਮੰਗੇ ਗਏ, ਕੋਈ ਇੱਕ ਸੁਣਾਈ ਹੋਏ, ਲਾਈਵ 'ਚ ਸੁਣਾਈ।
ਫਿਰ ਚੈਟ ਹੈ, ਚੈਟ ਚੈਟ ਉਹਨਾਂ ਦੀ।
ਉਸ ਨੰਬਰ
ਸਰ, ਰਿਕਾਰਡਿੰਗ ਸੁਣਾ ਦਿਓ, ਰਿਕਾਰਡਿੰਗ ਸੁਣਾ ਦਿਓ।
ਨਹੀਂ, ਮੈਂ ਕਹਿੰਦਾ ਕਿ ਰਿਕਾਰਡਿੰਗ ਦੇ ਵਿੱਚ ਮੈਂ ਪਹਿਲੇ ਵੀ, ਤੁਸੀਂ ਮੇਰੇ ਕੋਲ ਜਿਸ ਦਿਨ ਮੈਂ ਬ- ਬੱਬਰੀ ਚੌਂਕ ਤੇ ਬੈਠਾ ਸੀ ਨਾ, ਸਾਰੇ ਕਹਿੰਦੇ ਅੱਜ ਹੀ ਦੇ ਦਿਓ ਰਿਕਾਰਡਿੰਗ। ਮੈਨੂੰ ਪੌਣੇ ਨੌ ਮਹੀਨੇ ਬਾਅਦ ਇਨਸਾਫ ਮਿਲਿਆ। ਮੈਂ ਲੜਾਈ ਲੜ ਰਿਹਾ, ਅੱਜ ਚਾਲੂ ਕੀਤੀ ਹੈ।
ਅੱਛਾ, ਇੱਕ ਤਾਂ ਦੱਸੋ, ਜਿਹੜਾ ਉਸ ਨੰਬਰ ਤੋਂ ਮੰਤਰੀ ਜੀ ਨੇ ਗੱਲ ਬੇਟੇ ਨੇ ਗੱਲ ਕੀਤੀ ਹੈ, ਜਿਹੜਾ ਨੰਬਰ ਤੁਸੀਂ ਬੋਲਿਆ ਸੀ, ਉਸ ਨੰਬਰ ਤੋਂ ਮੰਤਰੀ ਜੀ ਨੇ ਗੱਲ ਕੀਤੀ ਕਿ ਉਹਨਾਂ ਦੇ ਲੜਕੇ ਨੇ ਗੱਲ?
ਸਰ, ਤੁਸੀਂ ਕਹਿ ਰਹੇ ਸੀਗੇ-
ਮੈਂ ਉਹ ਜੋ ਜਵਾਬ ਦੇਣਗੇ ਨਾ ਜਾ ਕੇ, ਉਹ ਜਾ ਕੇ ਦੇਣ ਵਿਜੀਲੈਂਸ ਕੋ ਜਾਂ ਸੀਬੀਆਈ ਕੋਲ ਇਨਕੁਆਇਰੀ ਮਾਰੇ ਕਰ ਦੇਣਗੇ।
ਉਹਨਾਂ ਦੋਨਾਂ ਵਿੱਚੋਂ ਉਸ ਨੰਬਰ ਤੇ ਕਿਹਨੇ ਗੱਲ ਕੀਤੀ ਹੈ? ਮੰਤਰੀ?
ਮੰਤਰੀ ਨੰਬਰ ਮੰਤਰੀ ਸਾਹਿਬ ਦਾ, ਮੇਰਾ ਨਹੀਂ ਹੈਗਾ। ਸਰਕਾਰੀ ਡਾਇਰੀ ਨੰਬਰ ਮੰਤਰੀ ਸਾਹਿਬ ਦਾ ਹੈ। ਪੰਜਾਬ ਸਰਕਾਰ ਦੀ ਜਿਹੜੀ ਡਾਇਰੀ ਹੈ, ਜਿਹੜੀ ਡਿਸਟ੍ਰਿਕਟ ਜਿਹੜੀ ਅੱਜ ਦੋ ਹਜ਼ਾਰ ਪੱਚੀ ਦੀ ਛਪੀ ਡਾਇਰੀ, ਉਹਦੇ ਵਿੱਚੋਂ ਨੰਬਰ ਪੰਜਾਬ ਦੇ ਕੈਬਨਿਟ ਮੰਤਰੀ Mohinder Bhagat ਜੀ ਦਾ।
ਸ਼ੀਤਲ ਜੀ, ਤੁਸੀਂ ਕਿਹਾ ਰਮਨ ਅਰੋੜਾ ਜੀ ਤੇ ਕਾਰਵਾਈ ਤੁਸੀਂ ਤੁਹਾਡੇ ਕਰਾਉਣ ਦੇ ਵਿੱਚ ਤੁਹਾਡਾ ਹੱਥ ਆ, ਤੇ ਉਹ ਜਿੱਦਣ ਰੇਡ ਹੁੰਦੀ ਆ, ਉਹ ਤੋਂ ਅਗਲੇ ਦਿਨ ਕੈਬਨਿਟ ਮੰਤਰੀਆਂ ਦੇ ਉਹਨਾਂ ਦੇ ਬਿਆਨ ਆਉਂਦੇ ਕਿ ਸੋਸ਼ਲ ਮੀਡੀਆ ਤੇ ਕਿ ਸਾਡੇ ਤਾਂ ਇਹਨਾਂ ਦੀਆਂ ਮਤਲਬ ਕੰਪਲੇਂਟਾਂ ਆਈਆਂ ਸੀ ਤਾਂ ਕਾਰਵਾਈ ਹੋਈ।
ਕੈਬਨਿਟ ਮੰਤਰੀ ਦੋ ਦਿਨ ਪਹਿਲੇ ਉਹਨਾਂ ਘਰ ਚਾਹ ਵੀ ਪੀ ਕੇ ਗਏ ਸੀ। ਉਹੀ ਉਹੀ ਦੋ ਮਿੰਟ ਪਹਿਲਾਂ ਕਹਿੰਦੇ ਗੁੱਡ ਬੰਦਾ ਮੇਰਾ ਹੱਥ ਦਾ ਅਫਸਰ, ਹਫ਼ਤਾ ਪਹਿਲੇ ਨੱਚ ਕੇ ਗਏ ਸਾਰੇ। ਉਹੀ ਸਾਰੇ ਜਿਹੜੇ ਮੰਤਰੀ ਨੇ ਬਿਆਨ ਦਿੱਤੇ ਸੀ ਨਾ ਦਸ ਦਿਨ ਪਹਿਲੇ, ਸਾਰੇ ਡਾਂਸ ਪਾ ਕੇ ਗਏ ਸੀ ਦਸ ਦਿਨ ਪਹਿਲੇ।
ਇੱਕ ਸਾਲ ਪਹਿਲਾਂ ਤੁਸੀਂ ਇੱਕ press conference ਕੀਤੀ ਸੀ, ਆਪਾਂ ਸਾਰਿਆਂ ਨੇ ਕਵਰ ਕੀਤੀ ਸੀ। ਤੁਸੀਂ ਦਾਅਵਾ ਕੀਤਾ ਸੀ ਨਾ ਮੇਰੇ ਕੋਲ ਸੀਡੀ ਹੈ, ਵੀਡੀਓ ਹੈ, ਸਭ ਕੁਝ ਹੈਗਾ, ਤੇ ਤੁਸੀਂ ਪਬਲਿਕ ਨਹੀਂ ਸੀ ਕੀਤੀ।
ਵਿਜੀਲੈਂਸ ਨੂੰ ਮੈਂ ਦੇ ਦਿੱਤੀ ਸੀ, ਉਹ ਸਾਰਾ ਕੁਝ ਦਿੱਤਾ ਸੀ।
ਤੁਸੀਂ ਅੱਜ ਤੁਸੀਂ ਫਿਰ ਦਾਅਵਾ ਕਰਦੇ ਪਏ ਜੇ, ਇੱਕ ਤਾਂ ਐਵੀਡੈਂਸ ਦਿਖਾ ਦਿਓ, ਤੁਹਾਨੂੰ ਦੇ ਰਹੇ, ਮੀਡੀਆ ਸਾਰੀ ਇਕੱਠੀ ਹੈ, ਇੱਕ ਲਾਈਵ।
ਮੈਂ ਐਵੀਡੈਂਸ ਇੱਕ ਸੌ ਸਤੱਤਰ ਦੇ ਲੈ ਕੇ ਲਿਆ ਰਿਹਾ, ਇੱਕ ਸੌ ਸਤੱਤਰ ਨੋਟਿਸ ਲੱਗੇ ਆ।
ਜੀ, ਇੱਕ ਤੁਸੀਂ ਉਸ ਨੰਬਰ ਦੀ ਸਿਰਫ ਰਿਕਾਰਡਿੰਗ ਉਹੀ ਸੁਣਾ ਦਿਓ ਜਿਹਦੇ ਤੋਂ ਉਹਨਾਂ ਨੇ ਗੱਲ ਕੀਤੀ ਹੈ Mohinder Bhagat.
ਚੈਟ ਕੀਤੀ, ਮੈਂ ਕਹਿ ਰਿਹਾ,
ਦਿਖਾਈ।
ਚੈਟ ਕੀਤੀ ਹੈ।
ਦਿਖਾਈ ਦਿਓ ਸਰ।
ਮੈਂ ਤਾਂ ਦੋ ਦਿਨ ਦਾ ਸਮੇਂ ਕਦਾ ਮੰਗ ਰਿਹਾ।
ਸ਼ੀਤਲ ਜੀ, ਸ਼ੀਤਲ ਜੀ, ਹੁਣੇ ਤੁਸੀਂ ਆਪ ਕਿਹਾ, ਜਿਹੜਾ ਤੁਸੀਂ ਨੰਬਰ ਦੱਸਿਆ ਉਹ ਤੋਂ ਕਾਲ ਹੁੰਦੀ ਸੀ।
ਪਹਿਲਾਂ ਤੁਹਾਡਾ ਕਾਲ ਹੋਈ ਹੈ।
ਕਾਲ ਉਹਦੇ ਬੇਟੇ ਦੀ ਕਾਲ ਮੈਂ ਕਹਿ ਰਹੀ, ਚੈਟ ਕਹਿ ਰਹੇ, ਮੈਂ ਨਾਮ ਲਿਆ ਕਿ Mohinder Bhagat ਜੀ, ਕੈਬਨਿਟ ਮੰਤਰੀ, ਪੰਜਾਬ ਸਰਕਾਰ, ਅਠਾਨਵੇਂ ਇੱਕ ਸੌ ਬਤਾਲੀ ਚੁਰਾਨਵੇਂ ਸੱਤ ਸੌ ਨੱਬੇ।
ਅਰੇ, ਉਹੀ ਕਹਿ ਉਹ ਤੋਂ ਚੈਟ ਵੀ ਹੋਈ, ਉਹ ਤੋਂ ਕਾਲ ਵੀ ਹੋਈ।
ਕੁਝ ਰਿਕਾਰਡਿੰਗ ਵੀ ਹੈਗੀਆਂ।
ਰਿਕਾਰਡਿੰਗ ਬਹੁਤ ਬ੍ਰਦਰ, ਮੈਂ ਦੇ ਨਹੀਂ ਸਕਦਾ, ਮੈਂ ਬਾਰ ਬਾਰ ਕਹਿ ਰਿਹਾ।
ਸੁਣਾ ਦਿਓ, ਸੁਣਾ
ਸੁਣਾ ਦੀ, ਕਿਉਂਕਿ ਮੈਂ ਜੇ ਪ੍ਰੈਸ਼ਰ ਨਹੀਂ, ਮੈਂ ਕਾਨੂੰਨ ਨੂੰ ਬਹੁਤ ਮੰਨਦਾ, ਤੁਹਾਡਾ ਵੀ ਸਤਿਕਾਰ ਕਰ ਰਿਹਾ। ਮੈਂ ਇੱਕ ਰਿਕਾਰਡਿੰਗ ਚਲਾਈ ਉਹਦੇ ਨੇ, ਉਹਦੇ ਕਾਉਂਸਲਰ ਦੀ।
ਅਰੇ ਇੱਕ ਰਿਕਾਰਡਿੰਗ
ਕਾਉਂਸਲਰ ਸਾਹਿਬ ਜਿਹੜੇ ਦਾਨਿਸ਼ਮੰਦਾਂ ਦੇ ਵਿੱਚ ਬੜੇ ਅਮੀਰ ਪਰਿਵਾਰ ਦੇ ਵਿੱਚੋਂ ਹੈ, ਮੈਂ ਲਾਈਵ ਚਲਾਈ ਸੀ ਉਹਦੀ।
ਆ ਲਾਈਵ ਚੱਲੀ ਤਾਂ ਹੋਈ ਹੈ, ਹੋਰ ਕਿੱਦਾਂ?
ਕੀ ਕੋਈ ਕਾਰਵਾਈ ਉੱਤੇ ਕਰ ਦੇਣਾ?
ਉੱਤੇ ਤਾਂ ਕਾਰਵਾਈ ਹੋਈ ਨਹੀਂ, ਲਾਈਵ ਚੱਲੀ ਹੋਈ ਹੈ, ਇਹਨਾਂ ਦਾ ਚੈੱਕ ਕਰ ਲਓ।
ਚਲੋ ਉਹੀ ਦੁਬਾਰਾ ਸੁਣਾ ਦਿਓ।
ਇਹ ਮਾਨਯੋਗ, ਇਹ ਸਾਰੀਆਂ ਜਿਹੜੀਆਂ ਰਿਕਾਰਡਿੰਗਾਂ ਮੇਰੀਆਂ ਨਹੀਂ ਹੈਗੀਆਂ, ਇਹ ਉਹਨਾਂ ਦੇ ਬੇਟੇ ਦੀਆਂ।
ਇੱਕ ਸੁਣਾ ਦਿਓ।
ਸਾਰੀਆਂ ਦੇ ਬੇਟੇ ਦੀ ਆਡੀਓ ਮੇਰੀਆਂ ਨਹੀਂ ਹੈਗੀਆਂ, ਉਹਨਾਂ ਦੇ ਪਰਿਵਾਰ ਦੀਆਂ ਵੀ ਹੈ, ਉਹਨਾਂ ਦੇ ਪਰਿਵਾਰ।
ਸ਼ੀਤਲ ਜੀ, ਵੀ ਲੋਕਾਂ ਨੂੰ ਇਨਸਾਫ ਕਿੱਦਾਂ ਮਿਲੂਗਾ ਜੇ ਸੁਣਵਾਈ ਹੋਈ ਨਹੀਂ ਰਹੀ ਤੇ ਜਿਨ੍ਹਾਂ ਨੇ ਪੈਸੇ ਦਿੱਤੇ ਇੰਨੇ ਇੰਨੇ?
ਫਿਰ ਫਿਰ ਇਹੀ ਜਲੰਧਰ ਸ਼ਹਿਰ ਦੇ ਲੋਕਾਂ ਨੂੰ ਮੈਂ ਇਹੀ ਕਹਾਂਗਾ, ਨਜਾਇਜ਼ ਬਿਲਡਿੰਗਾਂ ਬਣਾਓ, ਨਜਾਇਜ਼ ਕਲੋਨੀਆਂ ਕੱਟੋ।
ਨਹੀਂ, ਰਮਨ ਅਰੋੜਾ ਦੇ ਕਾਰ-
ਫਿਰ ਲੋਕਾਂ ਨੂੰ ਇਹ ਬੇਨਤੀ ਕਰਾਂਗੇ ਨਾ ਕਿ ਜਿੱਦਾਂ ਡਿਵੈਲਪਮੈਂਟ ਚਾਰਜ ਵੈਸਟ ਜਮ੍ਹਾਂ ਹੋ ਰਹੇ ਆ, ਉਹਦੇ ਆਪਣੇ ਸਾਰੇ ਮਰੇ ਪਏ ਲੋਕ।
ਸ਼ੀਤਲ ਜੀ, ਤੁਸੀਂ ਵੈਸਟ ਹਲਕੇ ਦੀ ਗੱਲ ਕੀਤੀ ਹੈ।
ਸਰਕਾਰ ਕਾਰਵਾਈ ਨਹੀਂ ਕਰਦੀ, ਤੁਸੀਂ ਤੇ ਕੋਰਟ ਦਾ ਸਹਾਰਾ ਲਓਗੇ?
ਕੋਰਟ ਦਾ ਨਹੀਂ, ਮੈਂ ਫਿਰ ਜੇ ਮੈਨੂੰ ਪੰਜਾਬ ਸਰਕਾਰ ਤੋਂ ਉਮੀਦ ਨਹੀਂ ਮਿਲੇਗੀ, ਮੈਂ ਕੇਂਦਰ ਸਰਕਾਰ ਤੋਂ ਵੀ ਜਾਊਂਗਾ। ਮੈਂ ਕੇਂਦਰ ਸਰਕਾਰ ਦਾ ਹਿੱਸਾ ਹਾਂ। ਜੇ ਪੰਜਾਬ ਸਰਕਾਰ ਮੈਨੂੰ, ਮੈਂ ਕਹਿ ਤਾਂ ਰਿਹਾ ਕਿ ਪ੍ਰਤਾਪ ਬਾਜਵਾ ਨੂੰ ਬੁਲਾ ਸਕਦੀ ਹੈ, ਇੱਕ ਐਮਐਲਏ ਕਹਿ ਰਿਹਾ ਕਿ ਮੈਨੂੰ ਬੁਲਾਓ, ਐਵੀਡੈਂਸ ਲਓ, ਕਾਰਵਾਈ ਕਰੋ, ਨਹੀਂ ਤੇ ਮੇਰੇ ਤੇ ਕਰੋ।
ਸਰ, ਉਦਾਂ ਹੀ ਬੁਲਾ ਕੇ
ਸਾਰੀਆਂ ਸਵਾਲਾਂ ਦਾ ਜਵਾਬ ਹੈ, ਜੇ ਪ੍ਰਤਾਪ ਬਾਜਵਾ ਜੀ ਨੂੰ ਨੋਟਿਸ ਦੇ ਕੇ ਬੁਲਾਇਆ ਜਾ ਸਕਦਾ,
ਐਦਾਂ ਨਹੀਂ ਵਿੱਕੀ ਸਾਹਿਬ, ਐਦਾਂ ਨਹੀਂ, ਪਹਿਲਾਂ ਸਵਾਲ ਸੁਣ ਲਓ। ਵਿੱਕੀ ਸਾਹਿਬ, ਪਹਿਲਾਂ ਸਵਾਲ ਸੁਣ ਲਓ ਮੇਰੇ। ਇੱਕ ਮਿੰਟ ਸ਼ੀਤਲ ਜੀ, ਸ਼ੀਤਲ ਜੀ, ਇੱਕ ਸਵਾਲ ਦਾ ਜਵਾਬ ਦੇ ਦਿਓ। ਚਲੋ ਤੁਸੀਂ ਕਲੋਨੀਆਂ ਨੂੰ ਲੈ ਕੇ, ਨੋਟਿਸ ਨੂੰ ਲੈ ਕੇ ਬੋਲ ਰਹੇ ਹੋ, ਤੁਸੀਂ ਕਿਹਾ ਸੀਗਾ ਕਾਉਂਸਲਰ ਦੀ ਟਿਕਟਾਂ ਨੂੰ ਲੈ ਕੇ ਵੀ ਰਿਕਾਰਡਿੰਗ ਹੋਈ ਹੈ, ਪੈਸੇ ਮੰਗੇ ਗਏ।
ਹਾਂਜੀ।
ਉਹ ਰਿਕਾਰਡਿੰਗ ਉਹ ਵਾਲੀ ਸੁਣਾ ਦਿਓ, ਸੁਣਾ ਤਾਂ ਦਿਓ।
ਕਿਹਨੂੰ ਦਵਾਂ, ਕਿਹਨੂੰ ਦਵਾਂ? ਮੈਂ
ਭਾਜੀ, ਸੁਣਾ ਤਾਂ ਦਿਓ।
ਮੇਰੀ ਗੱਲ ਦਾ ਜਵਾਬ ਦਿਓ, ਜੇ ਕੋਈ ਕਾਰਵਾਈ ਨਹੀਂ ਕਰਨਗੇ ਨਾ, ਕੀ ਪਤਾ ਤੁਹਾਡੇ ਸਾਥ ਲੈਣਾ ਪਵੇ।
ਸਰ, ਉਹ ਤਾਂ ਫਿਰ ਤੁਸੀਂ ਕੋਰਟ ਵੀ ਜਾ ਸਕਦੇ।
ਸ਼ੀਤਲ ਜੀ, ਹੋਰ ਕਿੰਨਾ ਸਮਾਂ ਚਾਹੀਦਾ ਰਿਕਾਰਡਿੰਗਾਂ ਲਈ? ਕਿੰਨਾ ਸਮਾਂ ਹੋਰ ਕਹਿ ਰਹੇ ਹੋ?
ਮੈਂ ਦੋ ਦਿਨ ਦਾ ਨੋਟਿਸ ਨਾ ਮੰਗਿਆ, ਸੌ ਸਤੱਤਰ ਨੋਟਿਸ ਜਿਹੜੇ ਜਲੰਧਰ ਵੈਸਟ ਲੱਗੇ ਆ, ਜਿਹੜੀ ਕਾਰ ਸੀਲਾਂ ਖੋਲੀਆਂ ਗਈਆਂ, ਉਹ ਸਹੀ ਹੈ ਕਿ ਗਲਤ?
ਸ਼ੀਤਲ ਜੀ।
ਠੀਕ ਹੈ, ਧੰਨਵਾਦ ਜੀ।